ਬੀਤੇ ਦਿਨੀ ਬਠਿੰਡਾ ਦੇ ਵਿੱਚ ਹੋਏ ਇੱਕ ਪ੍ਰਦਰਸ਼ਨ ਦੇ ਦੌਰਾਨ ਅੱਗ ਦੀ ਚਪੇਟ ਦੇ ਵਿੱਚ ਆਏ ਐਸਐਚਓ ਤੋਂ ਬਾਅਦ ਹੁਣ ਪ੍ਰਸ਼ਾਸਨ ਸੁੱਤਾ ਨਜ਼ਰ ਆ ਰਿਹਾ ਹੈ, ਜਿਸ ਦੀ ਤਾਜ਼ਾ ਉਦਾਹਰਨ ਜਲੰਧਰ ਦੇ ਵਿੱਚ ਵੇਖਣ ਨੂੰ ਮਿਲੀ ਹੈ। ਤਾਂ ਪੰਜਾਬ ਬਚਾਓ ਮੋਰਚਾ ਦੇ ਵੱਲੋਂ ਪ੍ਰਦਰਸ਼ਨ ਦੇ ਦੌਰਾਨ ਇੱਥੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਵੇਖਣ ਨੂੰ ਮਿਲਦਾ ਹੈ। ਦੱਸ ਦਈਏ ਕਿ ਉੱਥੇ ਲਿਆਏ ਪੁਤਲਿਆਂ ਨੂੰ ਅੱਗ ਲਗਾਉਣ ਦੇ ਲਈ ਬੋਤਲ ਦੇ ਵਿੱਚ ਪੈਟਰੋਲ ਲੈ ਕੇ ਆਇਆ ਜਾਂਦਾ ਹੈ। ਇੰਨਾ ਹੀ ਨਹੀਂ, ਮੌਕੇ ਦੀਆਂ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਬੋਤਲ ਦੇ ਵਿੱਚ ਪਏ ਪੈਟਰੋਲ ਨੂੰ ਇੱਥੇ ਪਾਇਆ ਜਾ ਰਿਹਾ ਤੇ ਕੋਈ ਵੀ ਵੱਡਾ ਹਾਦਸਾ ਇੱਥੇ ਵਾਪਰ ਸਕਦਾ ਸੀ। ਜਦ ਇਸ ਬਾਬਤ ਪੰਜਾਬ ਬਚਾਓ ਮੋਰਚਾ ਦੇ ਜਿਹੜੇ ਆਗੂ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਕਿ ਜਿਸ ਤਰੀਕੇ ਨਾਲ ਪੁਤਲੇ ਸਾੜੇ ਜਾਂਦੇ ਨੇ, ਅਸੀਂ ਉਸੇ ਤਰੀਕੇ ਦੇ ਨਾਲ ਸਾੜੇ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਤੈਨਾਤ ਸੀ, ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਥੇ ਕਾਰਵਾਈ ਦੀ ਵੀ ਗੱਲ ਆਖੀ ਗਈ ਹੈ।
ਭਾਜੀ, ਐਸੀ ਕੋਈ ਵੀ ਨਾ ਕੋਈ ਘਟਨਾ ਹੋਈ ਹੈ ਇਦਾਂ ਦੀ। ਜੇ ਤੁਹਾਨੂੰ ਜੇ ਨਹੀਂ ਨਹੀਂ, ਬਿਲਕੁਲ ਜੀ, ਤੁਹਾਡੀ ਵੀਡੀਓ 'ਚ ਹੈਗਾ ਇਦਾਂ ਦੀ।
वीडियो में सारा कुछ है, हम ऐसे नहीं बोल रहे।
ਅਸੀਂ ਪੂਰੀ ਪੂਰੀ ਪ੍ਰੀਕਾਸ਼ਨਸ ਲੈ ਕੇ ਕਰ ਰਹੇ ਹਾਂ।
आप बहुत बढ़िया काम कर रहे हो पर
ਪੁਤਲਾ ਜਿਵੇਂ ਸਾੜੀ ਜਾਂਦਾ, ਉਵੇਂ ਹੀ ਸਾੜਿਆ ਗਿਆ। ਉਹਦੀ ਕੋਈ ਹੋਰ ਟੈਕਨੀਕ ਨਹੀਂ ਹੈ। ਜਿਵੇਂ ਪੁਤਲਾ ਸਾੜਿਆ ਜਾਂਦਾ, ਅਸੀਂ ਉਵੇਂ ਸਾੜਿਆ।
ਮਾੜਾ ਇੰਨਾ ਦੱਸ ਦਿਓ ਕਿ ਪੈਟਰੋਲ ਦਾ ਇਸਤੇਮਾਲ ਕੀਤਾ ਗਿਆ। ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਬੋਤਲਾਂ 'ਚ ਪੈਟਰੋਲ ਜਿਹੜਾ ਨਹੀਂ ਲਿਜਾਇਆ ਸਕਦਾ। ਸਾਡੇ ਸਾਹਮਣੇ ਬੋਤਲ 'ਚ ਪੈਟਰੋਲ ਲਿਆਂਦਾ ਗਿਆ, ਫਿਰ ਛਿੜਕਿਆ ਗਿਆ। ਜੇ ਕਿ ਕੋਈ ਉਸ ਦੇ ਵਿੱਚ ਝੁਲਸ ਜਾਂਦਾ ਤਾਂ ਕੌਣ ਜ਼ਿੰਮੇਵਾਰ?
ਅਸੀਂ ਕਾਨੂੰਨ ਦੇ ਵਿਰੁੱਧ ਜੇ ਕੋਈ ਵੀ ਕੰਮ ਹੋਏਗਾ, ਉਹਦੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਾਡੇ ਸਾਹਮਣੇ ਸਾਰਾ ਕੁਝ ਹੋਇਆ, ਤੁਸੀਂ ਆਪ ਦੇਖਿਆ ਕਿ ਉਹ ਠੀਕ ਸੀ।
ਅਸੀਂ ਕਾਨੂੰਨ ਦੇ ਮੁਤਾਬਕ ਦੇਖ ਲਾਂਗੇ ਕੀ ਹੈ, ਠੀਕ ਹੈ।
ਜੀ, ਤੁਹਾਨੂੰ ਪਤਾ ਬੱਚੇ।